ਇਹੋ ਹੀ ਮੰਗ ਕਰਦੇ ਵੀ ਚੰਗੇ ਹਾਲਾਤ ਹੋ ਜਾਣ, ਕੋਈ ਸੁੱਖ ਦਾ ਕ- ਦਿਹਾੜਾ ਕੱਟ ਲਈਏ।
ਹੂੰ।
ਹੋਰ ਅਸੀਂ ਕੀ ਮੰਗ ਕਰਨੀ ਹੈ? ਸਾਡਾ ਕਾਹਦਾ ਦਿਹਾੜਾ, ਦਿਹਾੜਾ ਦਿਹਾੜੇ ਵਾਲਿਆਂ ਦਾ। ਅਸੀਂ ਤਾਂ ਬਸ ਉੱਠ ਪਏ ਤੇ ਬਹਿ ਗਏ, ਉੱਠ ਪਏ ਤੇ ਬਹਿ ਗਏ। ਸਾਡਾ ਕਾਹਦਾ ਦਿਹਾੜਾ।
ਕਿਆ ਨਾ ਕੋਈ ਐਮ ਸੀ, ਨਾ ਕੋਈ ਪ੍ਰਧਾਨ, ਨਾ ਕੋਈ ਐਮ ਐਲ ਏ, ਇੱਥੇ ਕੋਈ ਨਹੀਂ ਆਉਂਦਾ। ਸਿਰਫ ਉਸ ਟਾਈਮ ਆਉਂਦੇ ਨੇ ਜਿਸ ਟਾਈਮ ਵੋਟਾਂ ਦੀ ਲੋੜ ਹੁੰਦੀ ਆ, ਉਹ ਵੀ ਘੜੀ ਖਲੋ ਕੇ ਚਲੇ ਜਾਂਦੇ, ਮੁੜ ਕੇ ਲੈ ਕੇ ਮੁੜ ਕੇ ਆਉਂਦਾ ਕੋਈ ਨਹੀਂ। ਬਾਕੀ ਸਾਡੇ ਵਾਸਤੇ ਕਾਹਦਾ ਆਜ਼ਾਦੀ ਆ? ਜਦੋਂ ਆਜ਼ਾਦੀ ਦਾ ਟਾਈਮ ਸੀ ਉਦੋਂ ਕੁਛ ਕਿਸੇ ਨੇ ਕੀਤਾ ਨਹੀਂ। ਅੰਗਰੇਜ਼ਾਂ ਦੇ ਵਰਤਾਰੇ ਦੇ ਵਿੱਚ ਚਲੋ ਠੀਕ ਸੀ, ਗੁਲਾਮੀ ਸੀ, ਚੱਲਦੀ ਸੀ ਦੁਨੀਆ, ਗਰੀਬ ਜਨਤਾ ਚੱਲਦੀ ਸੀ। ਇਹ ਤੋਂ ਉਸ ਤੋਂ ਵੀ ਜ਼ਿਆਦਾ ਮਾੜਾ ਹਾਲ ਹੋ ਗਿਆ। ਰੋਟੀ ਵੀ ਖਾਣੀ ਨਹੀਂ ਚੰਗੀ, ਪਾਣੀ ਪੀਣਾ ਵੀ ਨਹੀਂ ਚੰਗਾ। ਜਦੋਂ ਘਰਾਂ 'ਚ ਪਾਣੀ ਆ ਜਾਂਦਾ, ਚਾਰ ਚਾਰ ਦਿਨ ਬੱਚੇ ਰੋਟੀ ਨਹੀਂ ਖਾਂਦੇ। ਸਾਨੂੰ ਮਿਲਿਆ ਹੀ ਨਹੀਂ ਤੇ ਅਸੀਂ ਪ੍ਰਧਾਨ ਮੰਤਰੀ ਨੂੰ ਕੀ ਕਹਾਂਗੇ? ਫੁਲਕਾ ਮੰਗ ਕੇ ਖਾਂਦੇ ਹਾਂ, ਪਿੰਡਾਂ 'ਚ ਜਾਂਦੇ ਹਾਂ, ਗਜਾ ਕਰਕੇ ਬੱਚੇ ਪਾਲਦੇ ਹਾਂ। ਸਾਡੇ ਵਾਸਤੇ ਕੋਈ ਮੰਤਰੀ ਨਹੀਂ, ਕੋਈ ਐਮ ਐਲ ਏ ਨਹੀਂ ਆ, ਕੋਈ ਪ੍ਰਧਾਨ ਮੰਤਰੀ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Rozana Spokesman ਨਾਲ, ਮੈਂ ਹਾਂ ਅਸ਼ਵਨੀ ਸ਼ਰਮਾ। ਆਜ਼ਾਦੀ ਦਾ ਦਿਹਾੜਾ ਪੂਰੇ ਦੇਸ਼ ਵਿੱਚ ਬੜੇ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਵਾ। ਪੰਦਰਾਂ ਅਗਸਤ ਵਾਲੇ ਦਿਨ ਸਾਡਾ ਜਿਹੜਾ ਦੇਸ਼ ਤੇ ਆਜ਼ਾਦ ਹੋਇਆ ਸੀ ਔਰ ਵੰਡ ਹੋਈ ਸੀ ਭਾਰਤ ਪਾਕਿਸਤਾਨ ਦੀ। ਪਰ ਉਸ ਤੋਂ ਬਾਅਦਾਂ ਕਈ ਸਰਕਾਰਾਂ ਔਰ ਆਈਆਂ ਔਰ ਕਈ ਸਰਕਾਰਾਂ ਗਈਆਂ। ਅਸੀਂ ਅੱਜ JandialaGuru ਦੇ ਜੋਤੀਸਰ ਮਹੱਲੇ ਵਿੱਚ ਖੜੇ ਹਾਂ ਔਰ ਮੈਂ ਆਪਣੇ ਕੈਮਰਾ ਨੂੰ ਤਸਵੀਰ ਜਿਹੜੀ ਸਾਂਝੀ ਕੀਤੀ ਜਾਵੇ ਦਰਸ਼ਕਾਂ ਦੇ ਨਾਲ ਵੀ ਸਾਡਾ ਜਿਹੜਾ ਦੇਸ਼ ਆਜ਼ਾਦ ਹੋਏ ਨੂੰ ਦੇਖੋ ਕਿੰਨੇ ਸਾਲ ਹੋ ਗਏ ਆ, ਪਰ ਇਸ ਜਿਹੜੀ ਨਰਕ ਭਰੀ ਜ਼ਿੰਦਗੀ ਵਿੱਚ ਬਤੀਤ ਕਰ ਰਹੇ ਆ ਕੁਛ ਪਰਿਵਾਰ ਜਿਹੜੇ ਇੱਥੇ ਰਹਿ ਰਹੇ ਆ। ਤੇ ਪਰਿਵਾਰ ਦੇ ਤੁਸੀਂ ਕੌਣ ਕੌਣ ਜੇ?
ਜੇ ਬਸ ਦੋਵੇਂ ਹੀ ਜਣੇ।
ਪਿਓ ਪੁੱਤ ਜੇ?
ਹਾਂ।
ਤੇ ਬੇਟਾ ਕੀ ਕਰਦਾ?
ਉਹ ਉੱਥੇ ਕੁਲਚੇ ਵਾਲੀ ਦੁਕਾਨ ਤੇ ਜਾਂਦਾ।
ਅੱਛਾ, ਤੇ ਫਿਰ ਉਹ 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 ਕਿੱਦਾਂ ਕੰਮ ਕ- ਕ- ਕਰ ਲੈਂਦਾ ਸਾਰਾ?
ਕਰ ਲੈਂਦਾ ਮਾੜਾ ਮੋਟਾ।
ਕੀ ਗੱਲ?
ਉਹ ਲੱਤ ਨਹੀਂ ਨਾ ਕੰਮ ਕਰਦੀ ਪੂਰਾ,
ਅੱਛਾ।
ਤੇ ਇਸ ਕਰਕੇ ਇਹਦੇ ਘੱਟ ਕੰਮ ਹੁੰਦਾ।
ਅੱਛਾ, ਤੇ ਫਿਰ ਦਾਲ ਫੁਲਕਾ ਕਿਸ ਤਰ੍ਹਾਂ ਚੱਲਦਾ?
ਉਹ ਵਿਚਾਰਾ ਲਿਆਉਂਦਾ ਤੇ ਚੱਲਦਾ ਜਾਂਦਾ ਮਾੜਾ ਮੋਟਾ, ਕੋਈ ਹਾਲ ਨਹੀਂ।
ਅੱਛਾ। ਤੇ ਇਹ ਤੁਹਾਡੀ ਵ- ਵੋਟ ਬਣੀ ਆ?
ਨਹੀਂ ਜੀ।
ਆਧਾਰ ਕਾਰਡ?
ਆਧਾਰ ਕਾਰਡ ਹੈਗਾ।
ਅੱਛਾ, ਤੇ ਵੋਟ ਕਿਉਂ ਨਹੀਂ ਬਣੀ?
ਬਣਾਉਂਦੇ ਹੀ ਨਹੀਂ ਗੇ।
ਤੁਸੀਂ ਪਾਈ ਵੋਟ ਕਦੀ ਕਿ ਨਹੀਂ?
ਪਾਈ ਸੀ ਇੱਕ ਵਾਰ।
ਕਿੰਨੇ ਸਾਲ ਹੋ ਗਏ?
ਇਹਨੂੰ ਵਾਹਵਾ ਹੀ ਸਾਲ ਹੋ ਗਏ ਤੇ ਮੈਂ ਚਲਾ ਗਿਆ ਰਾਜਸਥਾਨ ਨੂੰ ਤੇ ਉਹ ਮਗਰੋਂ ਕਟਾਤੀਆਂ।
ਹੂੰ। ਅੱਛਾ, ਉਸ ਤੋਂ ਬਾਅਦ ਪਾਈ ਨਹੀਂ ਵੋਟ?
ਮੁੜ ਕੇ ਬਣੀ।
ਕੀ ਮੰਗ ਕਰਦੇ ਸਰਕਾਰਾਂ ਕਰੀ?
ਇਹੋ ਹੀ ਮੰਗ ਕਰਦੇ ਵੀ ਚੰਗੇ ਹਾਲਾਤ ਹੋ ਜਾਣ, ਕੋਈ ਸੁੱਖ ਦਾ ਕ- ਦਿਹਾੜਾ ਕੱਟ ਲਈਏ।
ਹੂੰ ਹੂੰ।
ਹੋਰ ਅਸੀਂ ਕੀ ਮੰਗ ਕਰਨੀ ਹੈ?
ਤੇ ਜਿਹੜਾ ਪੰਜ- ਆਜ਼ਾਦੀ ਦਾ ਦਿਹਾੜਾ ਵਾ ਸਵੇਰੇ, ਉਹ ਕਿਸ ਤਰ੍ਹਾਂ ਮਨਾ ਰਹੇ ਜੀ?
ਉਹ ਸਾਡਾ ਕਾਹਦਾ ਦਿਹਾੜਾ, ਦਿਹਾੜਾ ਦਿਹਾੜੇ ਵਾਲਿਆਂ ਦਾ। ਅਸੀਂ ਤਾਂ ਬਸ ਉੱਠ ਪਏ ਤੇ ਬਹਿ ਗਏ, ਉੱਠ ਪਏ ਤੇ ਬਹਿ ਗਏ। ਸਾਡਾ ਕਾਹਦਾ ਦਿਹਾੜਾ।
ਬਿਲਕੁਲ ਜੀ, ਬਹੁਤ ਹੀ ਮਾੜੇ ਹਾਲਾਤ ਆ ਬਾਪੂ ਜੀ ਦੇ ਘਰ ਦੇ। ਜਿਹੜੀ ਅਸੀਂ ਝੌਂਪੜੀ ਦਿਖਾਈ ਹੈ, ਮੈਂ ਇਸੇ ਤਰ੍ਹਾਂ ਹੋਰ ਵੀ ਝੌਂਪੜੀਆਂ ਹੈਗੀਆਂ, ਅਸੀਂ ਗੱਲਬਾਤ ਕਰਾਂਗੇ। ਆ ਵੇਖੋ ਜੀ, ਬਹੁਤ ਹੀ ਬਹੁਤ ਹੀ ਮਾੜੇ ਹਾਲਾਤਾਂ ਵਿੱਚ ਜਿਹੜੇ ਗਰੀਬ ਪਰਿਵਾਰ ਰਹਿ ਰਹੇ ਆ। ਇਸੇ ਤਰ੍ਹਾਂ ਹੋਰ ਵੀ ਪਰਿਵਾਰ ਹੈਗੇ ਆ। ਅਸੀਂ ਮੈਂ ਕੈਮਰਾ ਨੂੰ ਤਸਵੀਰ ਜਿਹੜੀ ਸਾਂਝੀ ਕੀਤੀ ਜਾਵੇ ਸਾਡੇ ਦਰਸ਼ਕਾਂ ਦੇ ਨਾਲ ਵੀ ਅਸੀਂ ਆਜ਼ਾਦੀ ਦਾ ਦਿਹਾੜਾ ਮਨਾ ਰਹੇ ਆ। ਦੇਖੋ ਕਿੰਨੇ ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ। ਸਾਡੀ ਜਿਹੜੀ ਭਾਰਤ ਪਾਕਿਸਤਾਨ ਦੀ ਵੰਡ ਹੋਈ ਤੋਂ ਉਸ ਤੋਂ ਬਾਅਦ ਕੀ ਹਾਲਾਤ ਆ ਅੱਜ ਦੇ, ਮਤਲਬ ਅੱਜ ਦੇ ਅੱਜ ਦੇ ਵਿੱਚ ਉਸ ਵਿੱਚ ਕਿੰਨਾ ਕੁ ਫਰਕ ਹੈਗਾ। ਇੱਥੇ ਪਰਿਵਾਰ ਵੀ ਹੈਗੇ, ਗੱਲਬਾਤ ਵੀ ਕਰ ਲਾਂਗੇ। ਪਹਿਲਾਂ ਸਭ ਤੋਂ ਪਹਿਲਾਂ ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ।
ਬਾਬਾ ਜੀ, ਆਪਣਾ ਨਾਂ ਦੱਸੋ।
ਬਾਬਾ ਲਾਗਨ ਜੀ।
ਅਹ ਲਾਖਨ ਬਾਬਾ ਜੀ, ਤੁਸੀਂ ਇੱਥੇ ਕਿੰਨੇ ਚਿਰ ਤੋਂ ਰਹਿ ਰਹੇ ਜੀ?
ਹਾਂਜੀ, ਕਾਫੀ ਸਮੇਂ ਤੋਂ ਰਹਿ ਰਹੇ ਹਾਂ, ਤੀਜੀ ਚੌਥੀ ਪੀੜ੍ਹੀ ਆ ਜਦੋਂ ਤੋਂ ਰਹਿ ਰਹੇ ਹਾਂ।
ਅੱਛਾ। ਅੱਛਾ ਅੱਛਾ।
ਪਰ ਤੁਹਾਡੇ ਗਾੜੀ ਵੀ ਮਿਹਰਬਾਨੀ ਕਿ ਜਦੋਂ ਉਦੋਂ ਆਇਆ ਕਰੋ ਜਦੋਂ ਇੱਥੇ ਪਾਣੀ ਖੜਿਆ ਹੁੰਦਾ, ਥੋੜ੍ਹੀ ਜਿਹੀ ਖੇਚਲ ਹੈ ਤੁਹਾਨੂੰ ਆਉਂਦੀ ਤੇ ਜੁੱਤੀ ਲਾਹ ਕੇ ਪਿੰਡ ਟੰਗ ਕੇ ਤੁਸੀਂ ਆ ਸਕਦੇ ਜੀ ਅੰਦਰ।
ਹੂੰ ਹੂੰ,
ਜੇ ਜਦੋਂ ਘਰਾਂ 'ਚ ਪਾਣੀ ਵੜਿਆ ਹੋਵੇ ਉਦੋਂ ਇਹ ਕੰਮ ਕਰਿਆ ਕਰੋ। ਤੁਹਾਡੇ ਗਾੜੀ ਹੱਥ ਜੋੜ ਕੇ ਬੇਨਤੀ। ਇੱਧਰ ਦਰਬਾਰ ਹੈ ਪੀਰਾਂ ਦਾ।
ਹੂੰ,
ਅੱਜ ਜਿਸ ਦਿਨ ਤੋਂ ਮੀਂਹ ਪਿਆ ਅਸੀਂ ਚਿਰਾਗ ਬੱਤੀ ਨਹੀਂ ਕੀਤੇ।
ਅੱਛਾ।
ਚਲੋ ਅਸੀਂ ਤਾਂ ਗੁਨਾਹਗਾਰ ਹੈ ਹੀ ਐ ਮਾਲਕ ਦੇ ਜਿਹੜੇ ਹੈਗੇ ਆ, ਪਰ ਇਹ ਸਰਕਾਰ ਦੇ ਖਾਤੇ ਜਾਂਦਾ ਆ।
ਮਤਲਬ ਅ, ਤੂੰ ਤੁਸੀਂ ਧੂਫ ਵੱਟੀ ਕੋਈ ਨਹੀਂ ਕੀਤੀ ਜੀ?
ਕੋਈ ਨਹੀਂ ਕੀਤੀ ਅਜੇ ਤੋਂ।
ਕਿੰਨੇ ਦਿਨ ਹੋ ਗਏ ਅੱਜ?
ਇਹ ਅੱਜ ਪੰਦਰਾਂ ਸੋਲਾਂ ਦਿਨ ਹੋ ਗਏ ਨੇ।
ਅੱਛਾ, ਤੇ ਇੱਥੇ ਕੋਈ ਕਿੰਨੇ ਸਾਲ ਹੋ ਗਏ ਤੇ ਕੋਈ ਪੱਤਰਕਾਰ ਕੋਈ ਨਹੀਂ ਹੈ ਕਿਸੇ ਪੱਤਰਕਾਰ ਨੇ?
ਨਾ ਪੱਤਰਕਾਰ ਹੀ ਕੋਈ ਆਇਆ ਆ ਤੇ ਨਾ ਕਿਸੇ ਨੇ ਆ ਕੇ ਹਾਲਾਤ ਹੀ ਦੇਖਿਆ, ਨਾ ਕੋਈ ਐਮ ਸੀ, ਨਾ ਕੋਈ ਪ੍ਰਧਾਨ, ਨਾ ਕੋਈ ਐਮ ਐਲ ਏ, ਇੱਥੇ ਕੋਈ ਨਹੀਂ ਆਉਂਦਾ। ਸਿਰਫ ਉਸ ਟਾਈਮ ਆਉਂਦੇ ਨੇ ਜਿਸ ਟਾਈਮ ਵੋਟਾਂ ਦੀ ਲੋੜ ਹੁੰਦੀ ਆ, ਉਹ ਵੀ ਘੜੀ ਖਲੋ ਕੇ ਚਲੇ ਜਾਂਦੇ, ਮੁੜ ਕੇ ਲੈ ਕੇ ਮੁੜ ਕੇ ਆਉਂਦਾ ਕੋਈ ਨਹੀਂ।
ਆਪਣਾ ਪੰਦਰਾਂ ਅਗਸਤ ਨੂੰ ਕੱਲ ਆਜ਼ਾਦੀ ਦਾ ਦਿਹਾੜਾ ਮਨਾ ਰਹੇ, ਤੁਹਾਨੂੰ ਪਤਾ?
ਉਹ ਚਲੋ ਹੈ ਤੇ ਠੀਕ ਏ, ਬਾਕੀ ਸਾਡੇ ਵਾਸਤੇ ਕਾਹਦਾ ਆਜ਼ਾਦੀ ਆ? ਜਦੋਂ ਆਜ਼ਾਦੀ ਦਾ ਟਾਈਮ ਸੀ ਉਦੋਂ ਕੁਛ ਕਿਸੇ ਨੇ ਕੀਤਾ ਨਹੀਂ। ਅੰਗਰੇਜ਼ਾਂ ਦੇ ਵਰਤਾਰੇ ਦੇ ਵਿੱਚ ਚਲੋ ਠੀਕ ਸੀ, ਗੁਲਾਮੀ ਸੀ, ਚੱਲਦੀ ਸੀ ਦੁਨੀਆ, ਗਰੀਬ ਜਨਤਾ ਚੱਲਦੀ ਸੀ। ਇਹ ਤੋਂ ਉਸ ਤੋਂ ਵੀ ਜ਼ਿਆਦਾ ਮਾੜਾ ਹਾਲ ਹੋ ਗਿਆ। ਰੋਟੀ ਵੀ ਖਾਣੀ ਨਹੀਂ ਚੰਗੀ, ਪਾਣੀ ਪੀਣਾ ਵੀ ਨਹੀਂ ਚੰਗਾ। ਜਦੋਂ ਘਰਾਂ 'ਚ ਪਾਣੀ ਆ ਜਾਂਦਾ, ਚਾਰ ਚਾਰ ਦਿਨ ਬੱਚੇ ਰੋਟੀ ਨਹੀਂ ਖਾਂਦੇ। ਤੁਸੀਂ ਆ ਕੇ ਮੌਕਾ ਦੇ ਸਕਦੇ ਜੀ। ਜਦੋਂ ਘਰਾਂ 'ਚ ਪਾਣੀ ਵੜਿਆ ਹੁੰਦਾ, ਲੈਟਰਿੰਗ ਬਾਥਰੂਮ ਦਾ ਸਭ ਬੱਚੇ ਤੰਗ ਹੁੰਦੇ ਨੇ, ਕਿੱਧਰ ਨੂੰ ਜਾਣਗੇ, ਕਿੱਥੇ ਜਾਣਗੇ, ਬੜੇ ਔਖੇ ਦਿਨ ਕੱਢਦੇ ਆ।
ਬਾਬੀ, ਜਿਸ ਤਰ੍ਹਾਂ ਸਾਡੀਆਂ ਸਰਕਾਰਾਂ ਵੇਖੋ ਕਿਹੜੀ ਹੈ, ਕਿੰਨੇ ਚਿਰ ਤੋਂ ਸਰਕਾਰਾਂ, ਕਦੀ ਕੋਈ ਪਾਰਟੀ ਆ ਜਾਂਦੀ, ਕਦੀ ਕੋਈ ਪਾਰਟੀ ਆ ਜਾਂਦੀ, ਪਰ ਤੁਹਾਨੂੰ ਕਿਸੇ ਸਰਕਾਰ ਨੇ ਅਜੇ ਕੁਛ ਨਹੀਂ ਦਿੱਤਾ।
ਕਿਸੇ ਨੇ ਕੁਛ ਨਹੀਂ ਦਿੱਤਾ ਇੱਥੇ, ਨਾ ਕੋਈ ਫਲੈਸ਼ ਬਣਾਈ ਆ, ਨਾ ਸਾਡੇ ਵਾਸਤੇ ਕੋਈ ਕੋਈ ਕਰਨੌਲੀ ਬਣਾਈ ਆ ਵੀ ਕਰਨੌਲੀ ਬਣਾ ਦੇਣ, ਚਲੋ ਥੋੜ੍ਹਾ ਜਿਹਾ ਭਰਤੀ ਪੈ ਜਾਊਗੀ, ਗਲੀਆਂ ਉੱਚੀਆਂ ਹੋ ਜਾਣਗੀਆਂ, ਪਾਣੀ ਆਉਣਾ ਬੰਦ ਹੋ ਜਾਊ। ਐਸਾ ਕੋਈ ਕੰਮ ਨਹੀਂ ਕੀਤਾ।
ਇੱਕ ਪ੍ਰਧਾਨ ਮੰਤਰੀ ਆਵਾਸ ਯੋਜਨਾ ਚੱਲਦੀ ਪਈ ਆ, ਉਹਦੇ ਵਿੱਚ ਤੇ ਘਰ ਬਣਾ ਕੇ ਗਰੀਬਾਂ ਨੂੰ ਦਿੰਦੇ ਪਏ।
ਸਾਡੇ ਵਾਸਤੇ ਕੋਈ ਪ੍ਰਧਾਨ ਨਹੀਂ ਆ, ਕੋਈ ਮੰਤਰੀ ਨਹੀਂ ਆ। ਜਦੋਂ ਸਾਨੂੰ ਮਿਲਿਆ ਹੀ ਨਹੀਂ ਤੇ ਅਸੀਂ ਪ੍ਰਧਾਨ ਮੰਤਰੀ ਨੂੰ ਕੀ ਕਹਾਂਗੇ? ਫੁਲਕਾ ਮੰਗ ਕੇ ਖਾਂਦੇ ਆ, ਪਿੰਡਾਂ 'ਚ ਜਾਂਦੇ ਹਾਂ, ਗਜਾ ਕਰਕੇ ਬੱਚੇ ਪਾਲਦੇ ਹਾਂ। ਸਾਡੇ ਵਾਸਤੇ ਕੋਈ ਮੰਤਰੀ ਨਹੀਂ, ਕੋਈ ਐਮ ਐਲ ਏ ਨਹੀਂ ਆ, ਕੋਈ ਪ੍ਰਧਾਨ ਮੰਤਰੀ ਨਹੀਂ ਆ।
ਤੁਹਾਡੇ ਬੱਚੇ ਪੜ੍ਹਦੇ ਨਹੀਂ ਆ?
ਬੱਚੇ ਸਾਡੇ ਕੋਈ ਨਹੀਂ ਪੜ੍ਹੇ, ਨਾ ਸਾਨੂੰ ਸਹੂਲਤ ਮਿਲੀ ਆ, ਨਾ ਬੱਚੇ ਪੜ੍ਹਾਏ ਆ।
ਨਹੀਂ, ਬੱਚੇ ਬੱਚਿਆਂ ਨੂੰ ਵੇਖੋ ਪੜ੍ਹਾਉਣਾ ਚਾਹੀਦਾ।
ਕੁੜੀਆਂ ਨੂੰ ਵੀ
ਵੇਖੋ ਹੁਣ ਤੇ ਸਮਾਂ ਬਦਲ ਗਿਆ, ਹੁਣ ਕਈ ਪਰਿਵਾਰ ਆਪਣੇ ਪਰਿਵਾਰਾਂ 'ਚ ਅਸੀਂ ਅਹ, ਹੋਰ ਵੀ ਜਗ੍ਹਾ ਤੇ ਖਬਰਾਂ ਵੇਖਦੇ ਹਾਂ ਕਿ ਗਰੀਬ ਪਰਿਵਾਰਾਂ ਦੇ ਬੱਚੇ ਬੜੇ ਵੱਡੇ ਵੱਡੇ ਅਫਸਰ ਬਣ ਕੇ ਨਿਕਲਦੇ।
ਸਾਡੇ ਤੇ ਰੋਟੀ ਨਹੀਂ ਪੂਰੀ ਹੁੰਦੀ, ਅਫਸਰ ਕਿੱਥੋਂ ਬਣਾਂਗੇ?
ਨਹੀਂ, ਸਰਕਾਰ ਵੱਲੋਂ ਫ੍ਰੀ ਐਜੂਕੇਸ਼ਨ ਆ।
ਕੁਛ ਨਹੀਂ ਮਿਲਦਾ ਫ੍ਰੀ ਵਾਲਾ, ਕੁਛ ਨਹੀਂ। ਫ੍ਰੀ ਵਾਲਾ ਮਿਲੇ ਤੇ ਫਿਰ ਘਰਾਂ 'ਚ ਪਾਣੀ ਕਿਉਂ ਆ ਜੇ? ਮੇਨ ਸਮੱਸਿਆ ਜਿਹੜੀ ਆ ਉਹ ਘਰ ਦੇ ਵਿੱਚ ਹਾਲਾਤ ਸਹੀ ਹੋਣਗੇ, ਪੜ੍ਹਾਈਆਂ ਬੱਚੇ ਕਰਨਗੇ। ਜਦੋਂ ਇੱਥੇ ਰੋਟੀ ਨਹੀਂ, ਹੁਣ ਬੱਚੇ ਸਾਰੇ ਕੰਮਾਂ ਕਾਰਾਂ ਤੇ ਗਏ, ਪੜ੍ਹਾਈ ਕਿੱਥੇ ਕਰਨਗੇ? ਜਿਹੜੇ ਦੋ ਬੱਚੇ ਮੇਰੇ ਉਹ ਕੰਮਾਂ ਤੇ ਜਾਂਦੇ ਛੋਟੇ ਛੋਟੇ। ਫਿਰ
ਨਹੀਂ, ਅੱਜ ਕੱਲ੍ਹ ਤਾਂ ਕਹਿੰਦੇ ਵੀ ਮੰਗਣਾ ਜਿਹੜਾ ਵਾ ਬੜੀ ਅ, ਅ, ਹੁਣ ਇਸ ਚੀਜ਼ ਨੂੰ ਅ, ਲੋਕ ਅ, ਕਹਿੰਦੇ ਵੀ ਮਾੜਾ ਵਾ ਮੰਗਣਾ, ਉਹਦੇ ਨਾਲੋਂ ਆਪਣੇ ਹ- ਹੱਕ ਦੀ ਕੋਈ ਮਿਹਨਤ ਦੀ ਕਮਾਈ ਕਰਨੀ ਚਾਹੀਦੀ ਹੈ।
ਮਿਹਨਤ ਦੀ ਕਮਾਈ ਕਿੰਨੀ ਕੁ ਹੁੰਦੀ ਆ? ਫਿਰ ਮੰਗਿਆ ਸਾਡਾ ਟਾਈਮ ਪਾਸ ਹੁੰਦਾ, ਆਟਾ ਲੈ ਆਈਦਾ ਆ, ਸੌ ਦੋ ਸੌ ਰੁਪਈਆ ਮਿਲ ਜਾਂਦਾ ਦਿਹਾੜੀ ਦਾ, ਬੱਚਿਆਂ ਦਾ ਖਰਚਾ ਹੋ ਜਾਂਦਾ। ਰੋਜ਼ ਦੇ ਰੋਜ਼ ਇਹ ਸਾਡਾ ਡੰਗ
ਪਰ ਪਰ ਦੋ ਸੌ ਮਹਿੰਗਾਈ ਤੇ ਨਹੀਂ ਹੈ, ਸੌ ਦੋ ਸੌ ਨਾਲ ਕਿੱਦਾਂ ਚੱਲਦਾ ਕੰਮ?
ਫਿਰ ਟਾਈਮ ਇੱਕ ਟਾਈਮ ਰੋਟੀ ਖਾਂਦੇ, ਇੱਕ ਟਾਈਮ ਬੱਚੇ ਬੈਠੇ ਰਹਿੰਦੇ ਆ। ਬਸ ਸਵੇਰ ਦਾ ਫੁਲਕਾ ਨਹੀਂ ਬੱਚਿਆਂ ਨੇ ਖਾਧਾ।
ਅੱਜ ਭੁੱਖੇ ਜੀ ਸਾਰੇ?
ਅੱਜ ਸਵੇਰ ਦੇ ਭੁੱਖੇ ਆ। ਬੱਚਾ ਇੱਕ ਸਕੂਲੋਂ ਆਇਆ, ਉਸ ਤਰ੍ਹਾਂ ਹੀ ਖਲੋਤਾ ਆ, ਇਹਨੇ ਖਾਣਾ ਨਹੀਂ ਖਾਧਾ।
ਸਕੂਲੇ ਇਹ ਪੜ੍ਹਦਾ?
ਹਾਂ, ਪੜ੍ਹਦਾ।
ਕੀ ਨਾਂ ਤੇਰਾ?
ਨਿਖਿਲ।
ਕਿਹੜੀ ਕਲਾਸ ਚ ਪੜ੍ਹਦਾ?
ਛੇਵੀਂ ਚ।
ਤੇ ਤੁਸੀਂ ਤਾਂ ਬਾਬੇ ਕਹਿੰਦੇ ਬੱਚੇ ਪੜ੍ਹਦੇ ਨਹੀਂ, ਵੇਖੋ ਪੜ੍ਹਦਾ।
ਬੱਚੇ ਮੇਰੇ ਦੋ ਹੈ, ਤੀਜਾ ਹੈ।
ਹੈਂ?
ਇਹ ਤੀਜਾ ਬੱਚਾ ਹੈ, ਇਹ ਛੋਟਾ ਹੈ, ਇਹ ਜਾਂਦਾ ਆ।
ਅੱਛਾ, ਇਹ ਇਹ ਪੜ੍ਹਦਾ। ਬੜੀ ਵਧੀਆ ਗੱਲ ਆ ਵੇਖੋ।
ਦੋ ਬੱਚੇ ਦੋ ਬੱਚੇ ਕੰਮਾਂ ਤੇ ਆ।
ਹਾਂਜੀ। ਅੱਛਾ ਅੱਛਾ, ਠੀਕ।
ਹਾਂਜੀ, ਉਹ ਦਿਹਾੜੀਆਂ ਕਰਦੇ ਵਿਚਾਰੇ।
ਠੀਕ। ਚਲੋ ਬੇਟਾ, ਬੇਟਾ ਕੀ ਨਾਂ ਤੁਹਾਡਾ?
ਨਿਖਿਲ।
ਨਿਖਿਲ, ਕਿਹੜੀ ਕਲਾਸ ਚ ਪੜ੍ਹਦਾ?
ਛੇਵੀਂ ਚ।
ਤੇ ਅਹ, ਪੜ੍ਹ ਲਿਖ ਕੇ ਕੀ ਬਣਨਾ ਵੱਡਾ ਅਫਸਰ?
ਬਣਾਂਗੇ।
ਤੇ ਜੇ ਜਿਸ ਤਰ੍ਹਾਂ ਪਾਪਾ ਡੈਡੀ ਹੋਣੀ ਤੇ ਮੰਗ ਕੇ ਗੁਜ਼ਾਰਾ ਕਰਦੇ ਆ, ਆਪਣਾ ਘਰ ਦਾ ਪਰਿਵਾਰ ਪਾਲਣ ਕਰਦੇ ਆ, ਤੂੰ ਅਹ, ਪੜ੍ਹ ਲਿਖ ਕੇ ਕੀ ਬਣਨਾ ਚਾਹੁੰਦਾ?
ਕੋ ਨਾ ਕੋ ਬਣਾਂਗੇ।
ਅਫਸਰ ਬਣੇਗਾ? ਆਪਣੇ ਡੈਡੀ ਮੰਮੀ ਨੂੰ ਇਹ ਨਰਕ ਭਰੀ ਜਿਹੜੀ ਨਰਕ, ਇਹ ਨਰਕ ਹੀ ਆ ਜਿੱਥੇ ਆਪਾਂ ਰਹਿ ਰਹੇ, ਨਰਕ ਦੇ ਤੋਂ ਵੱਡਾ ਨਰਕ ਕੋਈ ਨਹੀਂ ਆ, ਕਿਉਂਕਿ ਜਿਹਦੀ ਕੋਈ ਸੁੱਖ ਸਹੂਲਤ ਨਹੀਂ ਗੀ। ਪਾਣੀ ਵੇਖੋ, ਤੁਹਾਡੀ ਝੌਂਪੜੀਆਂ, ਆਹ, ਮੈਂ ਆਪਣਾ ਕੈਮਰਾ ਤਸਵੀਰ ਜਿਹੜੀ ਸਾਂਝੀ ਕੀਤੀ ਜਾਵੇ, ਵੇਖੋ ਜਿਹੜੀ ਝੌਂਪੜੀਆਂ ਵਾ ਉਹ ਵੀ ਪਾਟੀਆਂ ਵਾ, ਮਤਲਬ ਕੋਈ ਵੀ ਮਤਲਬ ਜਦੋਂ ਬ- ਬਰਸਾਤ ਕੀ, ਜਦੋਂ ਵੈਸੇ ਹੀ ਮਤਲਬ ਕਿ ਜਿਸ ਤਰ੍ਹਾਂ ਗਰਮੀ ਦੇ ਵਿੱਚ ਜਿਹੜਾ ਟਾਈਮ ਪਾਸ ਕਰਨਾ ਬੜਾ ਔਖਾ ਹੋ ਜਾਂਦਾ ਵਾ, ਔਰ ਜਦੋਂ ਬਾਰਿਸ਼ ਵਾਲੇ ਦਿਨ ਹੋਣਗੇ ਤਾਂ ਉਦੋਂ ਤਾਂ ਬਹੁਤ ਬੁਰਾ ਹਾਲ ਹੋਏਗਾ। ਤੇ ਦੇਖੋ ਨਹਾਉਣ ਵਾਸਤੇ ਕੋਈ ਪ੍ਰਬੰਧ ਨਹੀਂ, ਕੋਈ ਕੁਛ ਨਹੀਂ, ਹੈ ਨਾ? ਠੀਕ ਹੈ। ਤੇ ਜੇ ਆਪਾਂ ਜੇ ਜਿਸ ਤਰ੍ਹਾਂ ਤੁਸੀਂ ਜੇ ਤੁਹਾਡੀ ਲਗਨ ਪੜ੍ਹਾਈ ਵਿੱਚ ਚੰਗੀ ਹੈ ਔਰ ਪੜ੍ਹ ਲਿਖ ਕੇ ਇਸ ਇਸ ਜਿਹੜੇ ਜਿਹੜੇ ਇਹ- ਇਹ ਇੱਕ ਤੁਹਾਡਾ ਸੁਨੇਹਾ ਹੋਣਾ ਲੋ- ਬ- ਦੁਨੀਆ ਨੂੰ, ਜਿਹੜੇ ਤੁਹਾਡੇ ਲੋਕ ਇਸ ਤਰ੍ਹਾਂ ਤੁਹਾਡੇ ਜਿਸ ਤਰ੍ਹਾਂ ਤੁਸੀਂ ਪਰਿਵਾਰ 'ਚ ਇਸ ਤਰ੍ਹਾਂ ਮੰਗਦੇ, ਤੁਹਾਡੇ ਨਾਲ ਕਿਸੇ ਕੋਲ ਮੰਗਣਾ ਵੀ ਇਹ ਵੀ ਬੜੀ ਬੁ- ਬੁਰਾ ਜਿਹਾ ਲੱਗਦਾ ਨਾ ਆਪਾਂ ਨੂੰ।
ਤੇ ਕੀ ਕਹਿਣਾ ਚਾਹੁੰਦੇ ਹੁਣ?
ਕੁਛ ਨਾ ਕੁਛ ਬਣਨਾ ਚਾਹੁੰਦੇ।
ਬਣੇਗਾ ਅਫਸਰ?
ਹਾਂਜੀ।
ਸ਼ਾਬਾਸ਼। ਵੇਖੋ ਜੀ, ਇਹ ਇੱਕ ਬੱਚਾ ਵਾ, ਵੇਖੋ ਇਹ ਇਹ ਪਰਿਵਾਰ ਵੇਖੋ, ਕੋਈ ਕਿਉਂਕਿ ਕੋਈ ਵੀ ਮੰਗਦਾ, ਕੋਈ ਕ- ਕੰਮ ਕਰਦਾ, ਗਜਾ ਕਰਦਾ ਵਾ, ਕੋਈ ਵੇਖੋ ਮਜਬੂਰੀ ਵਿੱਚ ਕਰਦਾ ਵਾ, ਕੋਈ ਖੁਸ਼ੀ ਨਹੀਂ ਹੁੰਦੀ ਵੀ ਕੋਈ ਕੰਮ ਕਰਨਾ, ਪਰ ਇਹ ਜਿਹੜੇ ਆ ਨਰਕ ਭਰੀ ਜ਼ਿੰਦਗੀ ਜਿਹੜੇ ਬਤੀਤ ਕਰ ਰਹੇ ਆ। ਵੇਖੋ ਕਿੱਡੀਆਂ ਸਾਡੀਆਂ ਸਰਕਾਰਾਂ ਕਈ ਆਈਆਂ ਕਈ ਗਈਆਂ ਔਰ ਇਹਨਾਂ ਦਾ ਹਾਲਾਤ ਬਹੁਤ ਨਾਜ਼ੁਕ ਆ। ਮੇਰੇ ਨਾਲ ਇੱਥੇ ਇੱਕ ਭੈਣ ਹੈਗੀ, ਗੱਲਬਾਤ ਕਰ ਲੈਂਦੇ ਆ। ਅਹ ਭੈਣ ਜੀ, ਕੀ ਨਾਂ ਤੁਹਾਡਾ?
ਮੰਜੂ।
ਮੰਜੂ, ਅਹ ਤੁਹਾਨੂੰ ਅੱਖ- ਅੱਖਾਂ ਤੋਂ ਦਿਖਦਾ?
ਨਹੀਂ।
ਕਿੰਨਾ ਚਿਰ ਹੋ ਗਿਆ ਨਹੀਂ ਦਿਖਦਾ?
ਬਚਪਨ।
ਬਚਪਨ ਤੋਂ ਨਹੀਂ ਦਿਖਦਾ?
ਹਾਂਜੀ।
ਤੇ ਕਿ ਤੁ- ਤੁਹਾਡਾ ਆਧਾਰ ਕਾਰਡ ਬਣਿਆ?
ਨਹੀਂ।
ਤੇ ਇਹ ਸਰਕਾਰ ਵੱਲੋਂ ਤੇ ਪੈਨਸ਼ਨ ਲੱਗ ਜਾਂਦੀ, ਕੋਈ ਪੈਨਸ਼ਨ ਪੁਨਸ਼ਨ ਲੱਗੀ ਕੋਈ ਤੁਹਾਡੀ?
ਨਹੀਂ, ਕੋਈ ਨਹੀਂ ਲੱਗੀ।
ਕਿਉਂ, ਤੁਸੀਂ ਕੋਸ਼ਿਸ਼ ਕੀਤੀ?
ਨਹੀਂ, ਕੋਸ਼ਿਸ਼ ਨਹੀਂ।
ਕਿਉਂ?
ਕੋਸ਼ਿਸ਼ ਕੀਤੀ ਆ ਪਰ ਆਧਾਰ ਕਾਰਡ ਨਹੀਂ ਬਣਿਆ।
ਅੱਛਾ, ਤੇ ਤੁਹਾਡੀ ਨਿਗਾਹ ਬਿਲਕੁਲ ਨਹੀਂ ਹੈਗੀ ਹੁਣ ਇਸ ਟਾਈਮ?
ਨਹੀਂ ਨਹੀਂ।
ਬਿਲਕੁਲ ਨਹੀਂ ਦਿਖਦਾ। ਤੇ ਫਿਰ ਕਿਸ ਤਰ੍ਹਾਂ ਅਹ, ਸਮਾਂ ਕਿਸ ਤਰ੍ਹਾਂ ਆ, ਰੋ- ਆਉਣਾ ਜਾਂਦੇ ਕਿਸ ਤਰ੍ਹਾਂ ਜੀ?
ਏਦਾਂ ਲੈ ਜਾਂਦੇ ਫੜ ਕੇ, ਭਾਬੀ ਆ, ਮਾਂ ਆ, ਲੈ ਜਾਂਦੀ ਫੜ ਕੇ।
ਅੱਛਾ ਅੱਛਾ। ਕੀ ਕੀ ਮੰਗ ਕਰਦੇ ਜੀ?
ਫੜ ਕੇ ਖੜਦੇ ਨੇ। ਮੰਗ ਕਰਦੇ ਵੀ ਪਿਲਸਣ ਲਵਾਓ, ਸਾਡੇ ਘਰ ਬਣਾਓ, ਗਲੀਆਂ ਬਣਾਓ, ਫਲੈਸ਼ ਬਣਾ ਕੇ ਦਿਓ ਜਿਹੜਾ ਅਸੀਂ ਬਾਹਰ ਬਾਥਰੂਮ ਕਰੀਏ, ਲੈਟਰਿੰਗ ਕਰੀਏ।
ਦੇਖੋ ਜੀ, ਬਹੁਤ ਹੀ ਮਾੜੇ ਹਾਲਾਤ ਆਪਾਂ ਕਵਾਂਗੇ। ਇੱਕ ਭੈਣ ਆ, ਇਹ ਬ- ਇਹਨਾਂ ਦੇ ਪਰਿਵਾਰ ਵਿੱਚ ਆਈਆਂ ਨੂੰ ਬਿਲਕੁਲ ਨਿਗਾਹ ਨਹੀਂ ਹੈਗੀ ਔਰ ਇਹਦੇ ਬੱਤੀ ਤੇਤੀ ਸਾਲ ਲਗਭਗ ਉਮਰ ਹੋਏਗੀ, ਪਰ ਇਹਨਾਂ ਦਾ ਆਧਾਰ ਕਾਰਡ ਹੀ ਨਹੀਂ ਬਣਾਇਆ। ਵੇਖੋ ਵੇਖੋ ਅਹ ਜਿਹੜੇ ਰਾਜਨੀਤਿਕ ਲੋਕ ਆ, ਇਹਨਾਂ ਕੋ ਇਹਨਾਂ ਨੂੰ ਵਰਤ ਲੈਂਦੇ ਆ। ਅਹ ਮਤਲਬ ਇਸ ਹੋ ਸਕਦਾ ਤੇਰੀ ਵੋਟ ਵੀ ਨਹੀਂ ਬਣੀ ਹੋਣੀ ਫਿਰ ਮੇਰੇ ਹਿਸਾਬ ਨਾਲ।
ਨਹੀਂ ਨਹੀਂ।
ਵੋਟ ਵੀ ਨਹੀਂ ਬਣੀ?
ਹਾਂਜੀ, ਨਹੀਂ ਬਣੀ।
ਵੇਖੋ ਜੀ, ਕਿੱਡੀ ਹੈਰਾਨੀ ਦੀ ਗੱਲ ਆ, ਸਾਡੇ ਦੇਸ਼ ਨੂੰ ਆਜ਼ਾਦ ਹੋਏ ਨੇ ਕਿੰਨੇ ਸਾਲ ਹੋ ਗਏ ਆ, ਪਰ ਕਿੱਡਾ ਜੰਡਿਆਲਾ ਗੁਰੂ ਦੇ ਵਿੱਚ ਜੋਤੀਸਰ ਵਿੱਚ ਅਸੀਂ ਹੈਗੇ ਆ, ਇਹਨਾਂ ਦੇ ਆਧਾਰ ਕਾਰਡ ਕਈਆਂ ਦੇ ਵੋਟਾਂ ਹੀ ਨਹੀਂ ਬਣੀਆਂ ਹੈਗੀਆਂ। ਉਹ ਕੁਛ ਵੋਟਾਂ ਤਾਂ ਬਾ- ਬਾਬਾ ਜੀ ਦੀਆਂ ਤਾਂ ਵੋਟਾਂ ਬਣੀਆਂ ਗਈਆਂ, ਪਰ ਕੁਛ ਜਿਹੜੇ ਲੋਕ ਉਹਨਾਂ ਦੇ ਵੋਟਾਂ ਹੀ ਨਹੀਂ ਬਣੀਆਂ, ਆਧਾਰ ਕਾਰਡ ਹੀ ਨਹੀਂ ਬਣੇ, ਤਾਂ ਵੋਟ ਕਿੱਥੋਂ ਬਣਨੀ ਆ? ਪਰ ਅੱਜ ਦੇ ਯੁੱਗ ਵਿੱਚ ਇਹ ਜਿਹੜਾ ਜਿਸ ਤਰ੍ਹਾਂ ਬੱਚੇ ਨੇ ਦੱਸਿਆ, ਮੈਂ ਪੜ੍ਹਨਾ, ਪੜ੍ਹ ਲਿਖ ਕੇ ਨਾਮ ਰੋਸ਼ਨ ਕਰਨਾ ਵਾ, ਔਰ ਇਹ ਇਹ ਜਿਹੜੀ ਜਿਹੜੀ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ, ਉਹ ਤੋਂ ਜਿਹੜਾ ਨਿਜਾਤ ਪਾਈ ਉਹ। ਮੇਰੇ ਥਾਂ ਮਾਤਾ ਜੀ ਕੀ, ਮਾਤਾ ਕੀ ਨਾਂ ਤੁਹਾਡਾ?
ਸੁਰਜੀਤ ਕੌਰ ਜੀ।
ਸੁਰਜੀਤ ਕੌਰ ਜੀ, ਇਹ ਕਿੰਨੇ ਚਿਰ ਤੋਂ ਇੱਥੇ ਰਹਿ ਰਹੇ ਜੀ?
ਇਹ ਤੇ ਜੀ ਸਾਡੀ ਤੀ- ਤੀਜੀ ਚੌਥੀ ਪੀੜ੍ਹੀ ਇੱਥੇ ਰਹਿੰਦੀ।
ਅੱਛਾ।
ਤੇ ਕੁਛ ਹਾਲ ਨਹੀਂ ਆ, ਕੁਛ ਨਹੀਂ ਕਰਕੇ ਦਿੰਦੇ। ਮੈਂ ਤੇ ਬਾਬਾ ਜੀ ਨੂੰ ਕਿਹਾ ਵੀ ਵੋਟ ਹੀ ਬੰਦ ਕਰ ਦਈਏ ਪਾਉਣੀ, ਕਿਸੇ ਨੂੰ ਵੋਟ ਹੀ ਨਾ ਪਾਈਏ।
ਹੂੰ। ਹੂੰ।
ਤੇ ਵੋਟਾਂ ਲੈ ਲੈਂਦੇ, ਆਉਂਦੇ ਨਹੀਂ ਇੱਧਰ। ਹੁਣ ਆਟਾ ਵੀ ਮੁੱਕਾ ਡਰਮੀ ਚੋਂ, ਸਭ ਕੁਛ, ਕੁਛ ਨਹੀਂ ਹੈਗਾ ਘਰ।
ਨਹੀਂ, ਵੋਟਾਂ ਵਾਲੇ ਦਿਨ ਵੋਟਾਂ 'ਚ ਆਉਂਦੇ ਤੁਹਾਡੇ ਕੋਲ ਵੋਟ ਮੰਗਣ ਆਉਂਦੇ?
ਹਾਂਜੀ, ਆਉਂਦੇ, ਵੋਟ ਮੰਗਣ ਤੇ ਆਉਂਦੇ, ਪਰ ਦੇ ਦਿੰਦੇ ਕੁਛ ਨਹੀਂ ਬਣਾ ਕੇ ਸਾਨੂੰ, ਨਾ ਕੋ ਖੁਰਾ, ਨਾ ਬਾਥਰੂਮ, ਨਾ ਕੋ ਪਲੈਚ, ਨਾ ਕਮਰਾ, ਕੁਛ ਨਹੀਂ ਬਣਾ ਕੇ ਦਿੱਤਾ।
ਅੱਛਾ ਅੱਛਾ। ਤੁਸੀਂ ਇੱਥੇ ਨੌ ਜੇ?
ਹਾਂਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਵਿਆਹੇ ਨੂੰ?
ਮੇਰੇ ਤੇ ਪੰਜ ਛੇ ਬੱਚੇ ਆ।
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਤੇ ਹੋ ਗਈ ਹੋਣੀ ਆ ਹੈਂ, ਪੰਜਾਹ ਸੱਠ ਸਾਲ ਹੋ ਗਏ।
ਹਾਂ, ਤੁਸੀਂ ਸਮਝ ਲਓ ਵੀ ਘੱਟੋ ਘੱਟ ਤੀਹ ਪੈਂਤੀ ਸਾਲ ਤੁਹਾਨੂੰ ਵਿਆਹੇ ਨੂੰ ਇੱਥੇ ਜੰਡਿਆਲੇ ਚ ਆਏ ਨੂੰ ਹੈਗੇ, ਤੇ ਤੀਹ ਪੈਂਤੀ ਸਾਲ ਚ ਤੁਹਾਨੂੰ ਕੋਈ ਸੁੱਖ ਸਹੂਲਤ ਨਹੀਂ ਹੈਗੀ ਸਰਕਾਰ ਵੱਲੋਂ?
ਕੁਛ ਨੀ, ਕੁਛ ਨੀ ਮਿਲਿਆ।
ਤੇ ਜਿਹੜੀ ਪੈਨਸ਼ਨ ਜਿਸ ਤਰ੍ਹਾਂ ਦੀ ਆ, ਸੱਠ ਸਾਲ ਤੋਂ ਬਾਅਦ ਸਰਕਾਰ ਪੈਨਸ਼ਨ ਲਾਉਂਦੀ ਆ, ਉਹ ਕੋਈ
ਨਹੀਂ, ਕੋਈ ਨੀ। ਨਾ ਬਾਬੇ ਦੀ ਲੱਗੀ, ਨਾ ਮੇਰੀ, ਨਾ ਗੁੜੀਆ ਦੀ, ਕਿਸੇ ਦੀ ਨਹੀਂ ਲੱਗੀ।
ਕਿਸੇ ਦੀ ਨਹੀਂ ਲੱਗੀ ਪੈਨਸ਼ਨ?
ਸਾਨੂੰ ਪੈਨਸ਼ਨ ਆ ਜਿਹੜਾ ਮਤਲਬ ਕਣਕ ਮਿਲਦੀ ਆ, ਮਤਲਬ ਵੀ ਆਟਾ, ਮਤਲਬ ਸੌਦਾ ਮਿਲਦਾ ਫ੍ਰੀ, ਸਾਨੂੰ ਉਹ ਵੀ ਨਹੀਂ ਦਿੰਦੇ।
ਹੂੰ। ਹੂੰ। ਉਹ ਵੀ ਨਹੀਂ ਤੁਹਾਨੂੰ ਮਿਲਦਾ?
ਨਾ।
ਕੀ ਮੰਗ ਕਰਦੇ ਜੀ?
ਮੰਗ ਇਹੋ ਵੀ ਸਾਡਾ ਵੀ ਸੌਦਾ ਸੁਦਾ ਫ੍ਰੀ ਲਾਉਣ, ਘਰ ਮਕਾਨ ਬਣਾਉਣ ਸਾਡੇ, ਸਾਨੂੰ ਮਤਲਬ ਵੀ ਸਹੂਲਤਾਂ ਸਾਡੀਆਂ ਕਰਨ। ਸਾਨੂੰ ਤੇ ਅੰਗਰੇਜ਼ਾਂ ਦਾ ਮੌਸਮ ਜਿਹੜਾ ਸਮਾਂ ਗਿਆ ਨਾ, ਉਹ ਚੰਗਾ ਸੀ।
ਜੀ ਵੇਖੋ ਜੀ, ਬੜੇ ਹੀ ਅਸੀਂ ਵੀ ਦੁਖੀ ਹਿਰਦੇ ਨਾਲ ਕਹਿ ਦੱਸ ਰਹੇ ਹਾਂ, ਜਿਹੜੀ ਤਸਵੀਰ ਜਿਹੜੀ ਤੁਹਾਨੂੰ ਜੰਡਿਆਲਾ ਗੁਰੂ ਦੇ ਵਿੱਚ ਜੋਤੀਸਰ ਮਹੱਲੇ ਵਿੱਚ ਦਿਖਾਈ ਆ, ਔਰ ਇੱਕ ਬਹੁਤ ਹੀ ਗਰੀਬ ਪਰਿਵਾਰ ਹੈਗੇ ਆ, ਝੌ ਝੁੱਗੀਆਂ ਝੌਂਪੜੀਆਂ 'ਚ ਰਹਿ ਰਹੇ ਆ, ਔਰ ਇਹਨਾਂ ਨੇ ਕਾਫੀ ਲੰਮੇ ਸਮੇਂ ਤੋਂ ਦੱਸ ਰਿਹਾ ਵੀ ਜਦੋਂ ਅੰਗਰੇਜ਼ਾਂ ਦਾ ਜਿਹੜਾ ਸਮਾਂ ਸੀ, ਅੰਗਰੇਜ਼ਾਂ ਦਾ ਰਾਜ ਸੀ, ਉਹ ਕਹਿੰਦੇ ਸੀ ਵਧੀਆ ਸੀ, ਪਰ ਇਹਨਾਂ ਦੀ ਕੋਈ ਇਹਨਾਂ ਨੂੰ ਕੋਈ ਸੁੱਖ ਸਹੂਲਤ ਨਹੀਂ ਹੈਗੀ, ਕੋਈ ਇਹਨਾਂ ਦਾ ਕੋਈ ਅਹ ਜਿਸ ਤਰ੍ਹਾਂ ਕਈ ਇਹਨਾਂ ਦੀ ਛੋਟੀ ਭੈਣ ਹੈਗੀ, ਇਹਨਾਂ ਨੂੰ ਨਿਗਾਹ ਨਹੀਂ ਹੈਗੀ, ਇਹਨਾਂ ਦੀ ਇਹਨਾਂ ਦੀ ਕੋਈ ਆਧਾਰ ਕਾਰਡ ਹੀ ਨਹੀਂ ਬਣਿਆ ਹੈਗਾ, ਠੀਕ ਹੈ ਨਾ ਕੋਈ ਵੋਟ ਬਣੀ ਹੈਗੀ। ਪਰ ਕੁਛ ਬਾਪੂ ਜੀ ਜਿਸ ਤਰ੍ਹਾਂ ਬਜ਼ੁਰਗ ਸੀ, ਉਹਨਾਂ ਨੇ ਵੀ ਦੱਸਿਆ ਵੀ ਮੇਰੀ ਕੋਈ ਵ- ਮੈਂ ਇੱਕ ਵਾਰੀ ਵੋਟ ਪਾਈ ਹੈ ਘੱਟੋ ਘੱਟ, ਉਹ ਵੀ ਵੋਟ ਕਿਸੇ ਨੇ ਕਟਾਤੀ, ਉਸ ਤੋਂ ਪਤਾ ਵੋਟ ਵੀ ਨਹੀਂ ਪਾਈ ਹੈਗੀ। ਪਰ ਅਸੀਂ ਅੱਜ ਜਿਹੜੀ ਜੰਡਿਆਲਾ ਗੁਰੂ ਦੀ ਜਿਹੜੀ ਤਸਵੀਰ ਆ, ਅਸੀਂ ਉਹਨਾਂ ਸਰਕਾਰਾਂ ਨੂੰ ਸਾ- ਦਿਖਾਉਣਾ ਚਾਹੁੰਦੇ ਹਾਂ ਜਿਹੜੀਆਂ ਸਰਕਾਰਾਂ ਸਾਡੀਆਂ ਕਹਿੰਦੀਆਂ ਵੀ ਅਸੀਂ ਬੜੇ ਵੱਡੇ ਵੱਡੇ ਵਿਕਾਸ ਕਰਦੇ, ਗਰੀਬਾਂ ਵਾਸਤੇ ਅਸੀਂ ਬੜਾ ਕੁਛ ਕੀਤਾ, ਗਰੀਬਾਂ ਨੂੰ ਅਸੀਂ ਸੁੱਖ ਸਹੂਲਤਾਂ ਦੇ ਰਹੇ ਹਾਂ, ਪੈਨਸ਼ਨ ਸਕੀਮਾਂ ਦੇ ਰਹੇ ਹਾਂ। ਪਰ ਇਸ ਜਿਹੜਾ ਜਿਹੜਾ ਇਸ ਅ, ਜਿਹੜਾ ਇਲਾਕਾ ਵਾ ਸਾਡੇ ਜੋਤੀਸਰ ਮਹੱਲੇ ਵਿੱਚ ਜਿਹੜੀ ਕਲੋਨੀ ਹੈਗੀ, ਇਹ ਸੱਖਣਾ ਹੈਗਾ ਜੀ ਬਿਲਕੁਲ। ਇਹ ਤਸਵੀਰ ਜਿਹੜੀ ਹੈ ਤੁਹਾਨੂੰ ਹਕੀਕਤ ਜਿਹੜੀ ਹੈ ਦਸਾ ਦਿਖਾ ਰਹੇ, ਗਰਾਊਂਡ ਰਿਪੋਰਟ ਤੋਂ ਅਸੀਂ ਜਿਹੜੀ ਤੁਹਾਨੂੰ ਇਹ ਸਟੋਰੀ ਪੇਸ਼ ਕਰ ਰਹੇ ਹਾਂ। ਔਰ ਇਹਦੇ ਵਿੱਚ ਜਿਹੜਾ ਵਾਕਈ ਆਜ਼ਾਦੀ ਦਾ ਦਿਹਾੜਾ ਜਿਸ ਤਰ੍ਹਾਂ ਮਨਾ ਰਿਹਾ, ਸਾਡੇ ਦੇਸ਼ ਵਿੱਚ ਬੜੀ ਖੁਸ਼ੀ ਹੈਗੀ ਆ ਵੀ ਪੰਦਰਾਂ ਅਗਸਤ ਵਾਲੇ ਦਿਨ ਸਾ- ਸਾਡੇ ਸਟੇਜਾਂ ਤੋਂ ਸਾਡੇ ਵੱਡੇ ਵੱਡੇ ਲੀਡਰ ਜਿਹੜੇ ਬੜੇ ਵੱਡੇ ਅ, ਭਾਸ਼ਣ ਦਿੰਦੇ ਆ ਵੀ ਅਸੀਂ ਗਰੀਬਾਂ ਵਾਸਤੇ ਆਹ ਕਰਤਾ, ਪਰ ਅੱਜ ਅੱਜ ਜਿਹੜੀ ਅਸਲੀਅਤ ਜਿਸ- ਜਿਹੜੀ ਸੱਚਾਈ ਆ, ਉਹ ਤਸਵੀਰ ਅੱਜ ਜੰਡਿਆਲਾ ਗੁਰੂ ਜੀ, ਜੰਡਿਆਲਾ ਗੁਰੂ ਤੋਂ Rozana Spokesman ਲਈ ਅਸ਼ਵਨੀ ਸ਼ਰਮਾ ਦੀ ਰਿਪੋਰਟ।